ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਔਰ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਵਧਦੇ ਜਾਓ, ਆਤਮਿਕ ਤਰੱਕੀ ਵਿੱਚ ਵਧਦੇ ਜਾਓ ਔਰ ਜਿਹੜੀਆਂ ਦੁਨਿਆਵੀ ਤਰੱਕੀਆਂ ਆ, ਉਹ ਵੀ ਤੁਹਾਡੀ ਜ਼ਿੰਦਗੀ ਵਿੱਚ ਆਉਂਦੀਆਂ ਰਹਿਣ ਔਰ ਵਧਦੇ ਜਾਵੋ। ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰੇ, ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਨਾਲ ਜੁੜਦੇ ਹਾਂ ਤਾਂ ਸੱਚਮੁੱਚ ਪਰਮੇਸ਼ਰ ਸਾਡੇ ਲਈ ਬਹੁਤ ਵੱਡੇ ਵੱਡੇ ਰਸਤੇ ਖੋਲ੍ਹਦਾ ਆ। ਮੇਰੇ ਅਜ਼ੀਜ਼ੋ, ਜਦੋਂ ਖੁਦਾ ਦੇ ਨਾਲ ਅਸੀਂ ਚਿੰਬੜੇ ਰਹਿੰਦੇ ਹਾਂ, ਇੱਕ ਚੁੰਬਕ ਦੀ ਨਿਆਏ। ਮੇਰੇ ਅਜ਼ੀਜ਼ੋ, ਪਰਮੇਸ਼ਰ ਬਹੁਤ ਮਹਾਨ ਆ, ਸਾਨੂੰ ਬੇਪਨਾਹ ਪਿਆਰ ਕਰਦਾ ਆ। ਔਰ ਦੇਖੋ, ਪਰਮੇਸ਼ਰ ਦਾ ਕਿੱਡਾ ਵੱਡਾ ਸਾਡੇ ਲਈ ਪਿਆਰ ਕਿ ਉਹ ਆਕਾਸ਼ ਨੂੰ ਛੱਡ ਕੇ, ਸਵਰਗ ਨੂੰ ਛੱਡ ਕੇ ਇਸ ਧਰਤੀ ਤੇ ਆਇਆ। ਉਹਨੇ ਇਨਸਾਨ ਦਾ ਰੂਪ ਧਾਰਿਆ, ਸ਼ਬਦ ਦੇਹਧਾਰੀ ਹੋਇਆ ਔਰ ਉਹਨੇ ਆਪਣੀ ਇਨਸਾਨ ਦਾ ਰੂਪ ਧਾਰ ਕੇ ਸਾਡੇ ਵਿੱਚ ਰਿਹਾ ਔਰ ਸਾਡੇ ਪਾਪਾਂ ਤੋਂ ਸਾਨੂੰ ਨਜਾਤ ਦਵਾਈ। ਕਿੰਨਾ ਵੱਡਾ ਪ੍ਰੇਮ ਹੈ! ਪਰਮੇਸ਼ਰ ਦੇ ਪ੍ਰੇਮ ਦੇ ਤੁੱਲ ਕੋਈ ਪ੍ਰੇਮ ਨਹੀਂ। ਅਸੀਂ ਸਾਡੇ ਆਪਣੇ ਵੀ, ਇੱਥੋਂ ਤੱਕ ਕਿ ਕਹਿੰਦਾ, ਤੇਰੀ ਮਾਂ ਜਿਹਨੇ ਤੈਨੂੰ ਕੁੱਖ ਦੇ ਵਿੱਚ 9 ਮਹੀਨੇ ਰੱਖਿਆ, ਜਿਹਨੇ ਤੈਨੂੰ ਜਨਮ ਦਿੱਤਾ ਆ, ਉਹ ਵੀ ਇੱਕ ਟਾਈਮ ਤੇ ਤੈਨੂੰ ਭੁੱਲ ਸਕਦੀ, ਪਰ ਮੈਂ ਤੈਨੂੰ ਕਦੀ ਵੀ ਨਾ ਛੱਡਾਂਗਾ, ਨਾ ਤਿਆਗਾਂਗਾ। ਬਸ ਸਾਨੂੰ ਜ਼ਰੂਰਤ ਆ ਪ੍ਰਭੂ ਦੇ ਵਿੱਚ ਬਣੇ ਰਹਿਣ ਦੀ ਔਰ ਪ੍ਰਭੂ ਦੇ ਨਾਲ ਜੁੜੇ ਰਹਿਣ ਦੀ। ਔਰ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਦੇ ਨਾਲ ਜੁੜਦੇ ਹਾਂ ਤੇ ਸੱਚਮੁੱਚ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਚਿੰਤਾਵਾਂ ਪ੍ਰਭੂ ਜੀ ਚੁੱਕ ਲੈਂਦੇ ਨੇ। ਖੁਦਾਵੰਦ ਦਾ ਸ਼ੁਕਰ ਕਰਦੇ ਹਾਂ ਕਿ ਉਹਨੇ ਅੱਜ ਤੱਕ ਸਾਨੂੰ ਸੰਭਾਲ ਕੇ ਰੱਖਿਆ। ਔਰ ਮੇਰੀ ਬਹੁਤ ਤੁਹਾਡੇ ਲਈ ਪ੍ਰਾਰਥਨਾ ਆ ਕਿ ਇਹ ਜਿਹੜਾ ਨਵਾਂ ਸਾਲ ਹੁਣ ਆਉਣ ਵਾਲਾ ਆ, ਇਹ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ, ਸਾਨੂੰ ਸਭ ਤੋਂ ਜ਼ਿਆਦਾ ਸਾਡੀ ਜ਼ਿੰਦਗੀ 'ਚ ਹਰ ਦੌਲਤ, ਹਰ ਧਨ ਨਾਲੋਂ ਸਭ ਤੋਂ ਵੱਧ ਕੇ ਸਾਡੀ ਜ਼ਿੰਦਗੀ ਆ, ਸਾਡੀ ਤੰਦਰੁਸਤੀ ਆ। ਮੇਰੇ ਅਜ਼ੀਜ਼ੋ, ਇਹ ਖੁਦਾ ਦਾ ਬਹੁਤ ਵੱਡਾ ਧੰਨਵਾਦ ਆ ਕਿ ਉਹਨੇ ਅੱਜ ਤੱਕ ਸਾਨੂੰ ਸੰਭਾਲਿਆ ਆ ਔਰ ਸਾਨੂੰ ਆਪਣੇ ਨਾਲ ਜੋੜੀ ਰੱਖਿਆ ਆ। ਔਰ ਸਾਨੂੰ ਆਤਮਿਕ ਤਰੱਕੀਆਂ ਔਰ ਹਰ ਇੱਕ ਰੂਹਾਨੀ ਤਰੱਕੀ ਔਰ ਜਿਸਮਾਨੀ ਤਰੱਕੀ ਦੇ ਵਿੱਚ ਵੀ ਉਹਨੇ ਸਾਨੂੰ ਵਧਾਇਆ ਆ। ਖੁਦਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਉਹਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਇੱਕ ਹੋਰ ਸਾਨੂੰ ਇਹ ਨਵਾਂ ਸਾਲ ਜੋ ਦੇਣੇ ਜਾ ਰਿਹਾ ਆ, ਪ੍ਰਭੂ ਦਾ ਲੱਖਾਂ ਵਾਰੀ ਧੰਨਵਾਦ ਕਰਨਾ ਚਾਹੀਦਾ ਸਾਨੂੰ। ਮੇਰੇ ਅਜ਼ੀਜ਼ੋ, ਉਹਦੀ ਮਰਜ਼ੀ ਤੋਂ ਬਗੈਰ ਅਸੀਂ ਇੱਕ ਸਾਹ ਵੀ ਨਹੀਂ ਲੈ ਸਕਦੇ, ਉਹਦੀ ਮਰਜ਼ੀ ਤੋਂ ਬਗੈਰ ਅਸੀਂ ਇੱਕ ਕਦਮ ਵੀ ਨਹੀਂ ਪੁੱਟ ਸਕਦੇ। ਮੇਰੇ ਅਜ਼ੀਜ਼ੋ, ਇਹ ਪਰਮੇਸ਼ਰ ਦੀ ਬਹੁਤ ਵੱਡੀ ਆਸ਼ੀਸ਼ ਹੈ ਉਹਦੇ ਬੱਚਿਆਂ ਦੇ ਉੱਤੇ ਕਿ ਉਹ ਹਮੇਸ਼ਾ ਆਪਣੇ ਬੱਚਿਆਂ ਨੂੰ ਹਰ ਬਰਕਤ ਦੇ ਨਾਲ ਆਸ਼ੀਸ਼ਿਤ ਕਰਦਾ ਹੈ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਪਰਮੇਸ਼ਰ ਤੋਂ ਵੱਖਰੇ ਹੋ ਜਾਂਦੇ ਹਾਂ, ਜਿੱਦਾਂ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਆ, ਜਿਹੜੀ ਟਹਿਣੀ ਬੇਲ ਦੇ ਵਿੱਚ ਰਹਿੰਦੀ ਆ, ਉਹੀ ਫਲਵੰਤ ਰਹਿੰਦੀ ਆ। ਤੇ ਜਦੋਂ ਉਹ ਬੇਲ ਤੋਂ ਵੱਖਰੀ ਹੋ ਜਾਂਦੀ ਆ, ਉਹ ਸਾੜੀ ਜਾਂਦੀ ਆ, ਉਹ ਅੱਗ ਦੇ ਵਿੱਚ ਝੋਕੀ ਜਾਂਦੀ ਆ, ਤਾਂ ਲੋਕ ਉਹਦੇ ਉੱਤੇ ਫਿਰ ਕਹਿੰਦੇ ਵੀ ਖਾਣਾ ਬਣਾਉਂਦੇ ਆ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਆ। ਔਰ ਜਦ ਅਸੀਂ ਬਣੇ ਰਹਿੰਦੇ ਆ, ਤਾਂ ਫਿਰ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਆ ਕਿ ਹਰੇਕ ਉਹ ਟਹਿਣੀ ਜਿਹੜੀ ਮੇਰੇ ਵਿੱਚ ਵਾ ਤੇ ਮੇਰਾ ਵਚਨ ਉਹਦੀ ਜ਼ਿੰਦਗੀ ਦੇ ਵਿੱਚ, ਹਰ ਉਹ ਜ਼ਿੰਦਗੀ ਜਿਹੜੀ ਮੇਰੇ ਵਿੱਚ ਬਣੀ ਰਹਿੰਦੀ ਆ, ਖੁਦਾ ਉਹਨੂੰ ਵੱਡੀਆਂ ਬਰਕਤਾਂ ਦੇ ਨਾਲ ਨਿਵਾਜ਼ਦਾ ਆ। ਪਰ ਜਿਹੜੀ ਟਹਿਣੀ ਪਰਮੇਸ਼ਰ ਦੇ ਵਚਨ ਦੇ ਵਿੱਚ ਨਹੀਂ ਬਣੀ ਰਹਿੰਦੀ, ਉਹਦਾ ਕੀ ਹਾਲ ਹੁੰਦਾ ਆ? ਹਾਲੇਲੂਇਆ। ਸੋ ਅਸੀਂ ਅੱਜ ਖੁਦਾ ਦੇ ਵਚਨ ਦੇ ਵਿੱਚੋਂ ਜਾਣਾਂਗੇ, ਉਹਦੀ 13 ਅਧਿਆਇ, ਉਹਦੀ ਪਹਿਲੀ ਆਇਤ ਅਸੀਂ ਜਦੋਂ ਪੜ੍ਹਦੇ ਹਾਂ, ਤਾਂ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ, ਯਹੋਵਾ ਨੇ ਮੈਨੂੰ ਇਉਂ ਆਖਿਆ ਕਿ ਜਾ ਅਤੇ ਆਪਣੇ ਲਈ ਇੱਕ ਕਤਾਨ ਦਾ ਕਮਰਕੱਸਾ ਮੁੱਲ ਲੈ ਅਤੇ ਉਹਨੂੰ ਆਪਣੇ ਲੱਕ ਉੱਤੇ ਪਾ ਲੈ, ਪਰ ਉਹਨੂੰ ਪਾਣੀ ਵਿੱਚ ਨਾ ਭੇਵੀਂ। ਸੋ ਮੈਂ ਯਹੋਵਾ ਦੇ ਵਚਨ ਦੇ ਅਨੁਸਾਰ ਇੱਕ ਕਮਰਕੱਸਾ ਮੁੱਲ ਲਿਆ ਅਤੇ ਉਹਨੂੰ ਆਪਣੇ ਲੱਕ ਉੱਤੇ ਪਾ ਲਿਆ। ਤਾਂ ਇਉਂ ਹੋਇਆ ਕਿ ਯਹੋਵਾ ਦਾ ਵਚਨ ਦੂਜੀ ਵਾਰ ਮੇਰੇ ਕੋਲ ਆਇਆ ਕਿ ਜਿਹੜਾ ਕਮਰਕੱਸਾ ਤੈਂ ਮੁੱਲ ਲਿਆ ਹੈ ਅਤੇ ਜਿਹੜਾ ਤੇਰੇ ਲੱਕ ਉੱਤੇ ਹੈ, ਉਹਨੂੰ ਲੈ, ਉੱਠ ਅਤੇ ਫਰਾਤ ਨੂੰ ਜਾ ਅਤੇ ਉੱਥੇ ਉਹਨੂੰ ਇੱਕ ਚਟਾਨ ਦੀ ਤੇੜ ਵਿੱਚ ਲੁਕਾ ਦੇ। ਸੋ ਮੈਂ ਗਿਆ ਅਤੇ ਉਹ ਫਰਾਤ ਕੋਲ ਲੁਕਾ ਦਿੱਤਾ, ਜਿਵੇਂ ਯਹੋਵਾ ਨੇ ਮੈਨੂੰ ਹੁਕਮ ਦਿੱਤਾ ਸੀ। ਤਾਂ ਐਂ ਹੋਇਆ ਕਿ ਬਹੁਤ ਦਿਨਾਂ ਦੇ ਅੰਤ ਵਿੱਚ ਯਹੋਵਾ ਨੇ ਮੈਨੂੰ ਆਖਿਆ, ਉੱਠ ਕੇ ਫਰਾਤ ਨੂੰ ਜਾ ਅਤੇ ਉਸ ਕਮਰਕੱਸੇ ਨੂੰ ਉੱਥੋਂ ਲੈ ਲੈ, ਜਿਹਦੇ ਲੁਕਾਉਣ ਦਾ ਮੈਂ ਤੈਨੂੰ ਹੁਕਮ ਦਿੱਤਾ ਸੀ। ਤਾਂ ਮੈਂ ਫਰਾਤ ਨੂੰ ਗਿਆ ਅਤੇ ਮੈਂ ਪੁੱਟਿਆ ਔਰ ਉਸ ਕਮਰਕੱਸੇ ਨੂੰ ਉਸ ਥਾਂਓਂ ਲਿਆ, ਜਿੱਥੇ ਮੈਂ ਉਹਨੂੰ ਲੁਕਾਇਆ ਸੀ। ਅਤੇ ਵੇਖੋ, ਉਹ ਵਿਗੜ ਗਿਆ ਸੀ, ਉਹ ਕਿਸੇ ਕੰਮ ਦਾ ਨਾ ਰਿਹਾ। ਸੋ ਮੇਰੇ ਅਜ਼ੀਜ਼ੋ, ਇਹ ਪਰਮੇਸ਼ਰ ਦਾ ਵਚਨ ਆ ਸਾਡੇ ਲਈ ਕਿ ਜਿਹੜੀ ਜ਼ਿੰਦਗੀ, ਜਿਸ ਤਰ੍ਹਾਂ ਉਹਨੂੰ ਜਦੋਂ ਪਰਮੇਸ਼ਰ ਨੇ ਹੁਕਮ ਦਿੱਤਾ ਉਹ ਕਮਰਕੱਸੇ ਨੂੰ, ਤਾਂ ਉਹਨੇ ਜਦੋਂ ਫਰਾਤ ਦੀ ਉਸ ਚਟਾਨ ਦੇ ਵਿੱਚ ਉਹਨੂੰ ਲੁਕੋ ਦਿੱਤਾ, ਔਰ ਜਦੋਂ ਉਹਨੂੰ ਕਾਫੀ ਟਾਈਮ ਦੇ ਪਿੱਛੋਂ ਪਰਮੇਸ਼ਰ ਨੇ ਹੁਕਮ ਦਿੱਤਾ, ਕਿਉਂਕਿ ਉਹ ਉਹਨੂੰ ਜ਼ਿੰਦਗੀ ਦੀ ਪਹੇਲੀ ਸਮਝਾਉਣਾ ਚਾਹੁੰਦਾ ਸੀ ਕਿ ਜਿਹੜੇ ਪਰਮੇਸ਼ਰ ਦੇ ਵਿੱਚ ਬਣੇ ਰਹਿੰਦੇ ਆ, ਜਿਹੜੇ ਪਰਮੇਸ਼ਰ ਦੇ ਨਾਲ ਜੁੜੇ ਰਹਿੰਦੇ ਆ, ਜਿਹੜੇ ਪ੍ਰਭੂ ਦੇ ਅਧੀਨਗੀ ਦੇ ਵਿੱਚ ਹਲੀਮਗੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਦੇ ਆ, ਪਰਮੇਸ਼ਰ ਕਹਿੰਦਾ ਉਹਨਾਂ ਦੀ ਜ਼ਿੰਦਗੀ ਬਹਾਲ ਆ। ਪਰ ਜਿਹੜੇ ਪ੍ਰਭੂ ਯਿਸੂ ਨਾਸਰੀ ਤੋਂ ਦੂਰ ਹੋ ਜਾਂਦੇ ਆ, ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਆ, ਇਸ ਕਮਰਕੱਸੇ ਦੀ ਨਿਆਈਂ ਵਿਗੜ ਜਾਂਦੀ ਆ, ਖਰਾਬ ਹੋ ਜਾਂਦੀ ਆ। ਮੇਰੇ ਅਜ਼ੀਜ਼ੋ, ਇਸੇ ਕਰਕੇ ਅਸੀਂ ਜਦੋਂ ਪੜ੍ਹਦੇ ਆ ਤਾਂ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ, ਉਹ ਨਹੀਂ ਚਾਹੁੰਦਾ ਵੀ ਕੋਈ ਵੀ ਜ਼ਿੰਦਗੀ ਮੇਰੇ ਤੋਂ ਦੂਰ ਰਵੇ, ਉਹ ਨਹੀਂ ਚਾਹੁੰਦਾ ਵੀ ਕੋਈ ਵੀ ਜ਼ਿੰਦਗੀ ਨਾਸ਼ ਹੋਵੇ। ਉਹ ਹਰ ਇੱਕ ਜ਼ਿੰਦਗੀ ਨੂੰ ਬਚਾਉਣਾ ਚਾਹੁੰਦਾ। ਇਸੇ ਲਈ ਉਹਨੇ ਆਪਣਾ ਪਵਿੱਤਰ ਲਹੂ ਕਲਵਰੀ ਦੇ ਉੱਤੇ ਵਹਾ ਦਿੱਤਾ, ਮੇਰੇ ਅਜ਼ੀਜ਼ੋ, ਸਾਡਾ ਕਰਕੇ।
ਅਸੀਂ ਇਸ ਕਮਰ ਕੱਸੇ ਦੀ ਨਿਆਈਂ, ਇਹ ਕਮਰ ਕੱਸਾ ਜਿਹੜਾ ਆ, ਇਹ ਸਾਡੀ ਜ਼ਿੰਦਗੀ ਨੂੰ ਦਰਸਾਉਂਦਾ ਆ, ਇਹ ਸਾਡੇ ਜੀਵਨ ਨੂੰ ਦਰਸਾਉਂਦਾ ਆ ਕਿ ਜਦੋਂ ਅਸੀਂ ਪ੍ਰਭੂ ਦੇ ਵਿੱਚੋਂ, ਪ੍ਰਭੂ ਦੇ ਕੋਲੋਂ ਦੂਰ ਹੋ ਜਾਂਦੇ ਆ, ਜਦੋਂ ਅਸੀਂ ਉਹਦੀ ਜ਼ਿੰਦਗੀ ਤੋਂ ਅਲੱਗ ਹੋ ਜਾਂਦੇ ਆ, ਤਾਂ ਸਾਡੀ ਜ਼ਿੰਦਗੀ ਕਿੱਦਾਂ ਦੀ ਬਣ ਜਾਂਦੀ ਆ। ਪਰ ਜਦੋਂ ਇਹ ਜ਼ਿੰਦਗੀ ਪ੍ਰਭੂ ਦੇ ਹੱਥਾਂ ਵਿੱਚ ਹੁੰਦੀ ਆ, ਆਪਣੀ ਜ਼ਿੰਦਗੀ ਦਾ ਡਰਾਈਵਰ ਪ੍ਰਭੂ ਨੂੰ ਬਣਾਓ, ਆਪਣੀ ਜ਼ਿੰਦਗੀ ਦਾ ਅੱਛਾ ਅਯਾਲੀ ਪ੍ਰਭੂ ਨੂੰ ਬਣਾਓ, ਕਿਉਂਕਿ ਪ੍ਰਭੂ ਹੀ ਅੱਛਾ ਅਯਾਲੀ ਆ। ਔਰ ਜਿਹੜੀ ਜ਼ਿੰਦਗੀ ਖੁਦਾ ਦੇ ਹੱਥਾਂ ਦੇ ਵਿੱਚ ਵਾ, ਉਹ ਕਦੀ ਵੀ ਨਾਸ਼ ਨਹੀਂ ਹੁੰਦੀ, ਉਹ ਹਮੇਸ਼ਾ ਫਲਵੰਤ ਰਹਿੰਦੀ ਆ, ਉਹ ਹਮੇਸ਼ਾ ਆਸ਼ੀਸ਼ਿਤ ਰਹਿੰਦੀ ਆ। ਮੇਰੇ ਅਜ਼ੀਜ਼ੋ, ਸਾਨੂੰ ਆਪਣੇ ਆਪ ਨੂੰ ਖੁਦਾ ਦੇ ਹੱਥਾਂ ਦੇ ਵਿੱਚ ਦੇਣ ਦੀ ਜ਼ਰੂਰਤ ਆ। ਜਦੋਂ ਅਸੀਂ ਖੁਦਾ ਦਾ ਵਚਨ ਪੜ੍ਹਦੇ ਹਾਂ ਤਾਂ ਪਰਮੇਸ਼ਰ ਸਾਨੂੰ ਦੱਸਦਾ ਆ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ। ਉਹਨੇ ਦੇਖੋ ਆਪਣਾ ਪਵਿੱਤਰ ਲਹੂ ਵਹਾ ਕੇ ਆਪਣੀਆਂ ਬਾਹਾਂ ਸਾਡੇ ਲਈ ਖੋਲ੍ਹ ਦਿੱਤੀਆਂ। ਉਹਨੇ ਕਿਹਾ, "ਹੇ ਥੱਕੇ ਮਾਂਦੇ ਤੇ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆ।" ਉਹ ਨਹੀਂ ਚਾਹੁੰਦਾ ਵੀ ਕੋਈ ਵੀ ਜ਼ਿੰਦਗੀ ਨਾਸ਼ ਹੋਵੇ, ਕੋਈ ਵੀ ਜ਼ਿੰਦਗੀ ਨਰਕ ਵਿੱਚ ਜਾਵੇ। ਮੇਰੇ ਅਜ਼ੀਜ਼ੋ, ਸਾਨੂੰ ਉਸ ਕਮਰ ਕੱਸੇ ਦੀ ਨਿਆਈਂ ਨਹੀਂ, ਬਲਕਿ ਸਾਨੂੰ ਇੱਕ ਬੇਲ ਦੀ ਨਿਆਈਂ, ਇੱਕ ਟਹਿਣੀ ਉਸ ਦੀ ਨਿਆਈਂ ਹੋਣਾ ਚਾਹੀਦਾ ਜਿਹੜੀ ਬੇਲ ਦੇ ਵਿੱਚ ਬਣੀ ਰਹਿੰਦੀ ਆ। ਉਹ ਕਹਿੰਦਾ, "ਤੁਸੀਂ ਮੇਰੇ 'ਚ ਤੇ ਮੈਂ ਤੁਹਾਡੇ ਵਿੱਚ, ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਹੋਣ, ਜੋ ਚਾਹੋ ਤੁਹਾਡੇ ਲਈ ਹੋ ਜਾਵੇਗਾ।" ਸਾਡੇ ਲਈ ਕਦੋਂ ਸਭ ਹੋਵੇਗਾ? ਕਦੋਂ ਸਾਡੀਆਂ ਬਰਕਤਾਂ ਖੁੱਲਣਗੀਆਂ? ਕਦੋਂ ਸਾਡੇ ਬੰਦ ਰਸਤੇ ਖੁੱਲਣਗੇ? ਕਦੋਂ ਸਾਡੀ ਜ਼ਿੰਦਗੀ ਦੇ ਜਿਹੜੇ ਬੰਦ ਦਰਵਾਜ਼ੇ ਉਹ ਖੁੱਲਣਗੇ? ਜਦੋਂ ਅਸੀਂ ਖੁਦਾ ਦੇ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਜੋੜ ਲਵਾਂਗੇ, ਜਦੋਂ ਅਸੀਂ ਵਫਾਦਾਰੀ ਨਾਲ ਚੱਲਾਂਗੇ, ਇਮਾਨਦਾਰੀ ਨਾਲ ਚੱਲਾਂਗੇ, ਆਪਣੀ ਜ਼ਿੰਦਗੀ ਨੂੰ ਹਲੀਮ ਕਰਦਿਆਂ ਚੱਲਾਂਗੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਹੈ। ਕਹਿੰਦਾ, ਉਹ ਇਸ ਕਮਰ ਕੱਸੇ ਵਾਂਗੂ ਹੈ। ਹਾਲੇਲੂਇਆ। ਸੋ ਅਸੀਂ ਅੱਗੇ ਪੜ੍ਹਾਂਗੇ, ਤਾਂ ਯਹੋਵਾ ਦਾ ਵਚਨ ਮੇਰੇ ਕੋਲ ਆਇਆ ਕਿ ਯਹੋਵਾ ਇਉਂ ਫਰਮਾਉਂਦਾ ਹੈ ਕਿ ਇਉਂ ਹੀ ਯਹੂਦਾ ਦੇ ਹੰਕਾਰ ਅਤੇ ਯਰੂਸ਼ਲਮ ਦੇ ਵੱਡੇ ਹੰਕਾਰ ਨੂੰ ਵਿਗਾੜ ਦਿਆਂਗਾ। ਉਹ ਕਹਿੰਦਾ, ਮੈਂ ਉਹਨਾਂ ਦੀਆਂ ਜ਼ਿੰਦਗੀਆਂ ਵਿਗੜ ਜਾਂਦੀਆਂ ਆ ਜਿਹੜੇ ਪ੍ਰਭੂ ਯਿਸੂ ਨਾਸਰੀ ਤੋਂ ਦੂਰ ਹੋ ਜਾਂਦੇ ਆ। ਉਹਨਾਂ ਦੇ ਆਪਣੇ ਪਲਾਨ ਫੇਲ ਹੋ ਜਾਂਦੇ ਆ ਜਿਹੜੇ ਪ੍ਰਭੂ ਯਿਸੂ ਨਾਸਰੀ ਤੋਂ ਦੂਰ ਹੋ ਜਾਂਦੇ ਆ, ਜਿਹੜੇ ਖੁਦਾ ਦੇ ਵਿੱਚ ਨਹੀਂ ਬਣੇ ਰਹਿੰਦੇ, ਜਿਹੜੇ ਆਪਣੀ ਆਕੜ ਵਿੱਚ ਰਹਿੰਦੇ ਆ, ਜਿਹੜੇ ਘਮੰਡ ਵਿੱਚ ਰਹਿੰਦੇ ਆ, ਜਿਹੜੇ ਹੰਕਾਰ ਵਿੱਚ, ਕਿਉਂਕਿ ਪਰਮੇਸ਼ਰ ਕਹਿੰਦਾ, ਮੈਂ ਹਲੀਮਾਂ ਦੇ ਉੱਤੇ ਦਇਆ ਕਰਦਾ, ਪਰ ਮੈਂ ਹੰਕਾਰੀਆਂ ਦਾ ਕੀ ਕਰਦਾ ਹਾਂ? ਸਾਹਮਣਾ ਕਰਦਾ ਹਾਂ। ਪ੍ਰਭੂ ਯਿਸੂ ਨਾਸਰੀ ਨਹੀਂ ਚਾਹੁੰਦਾ ਕਿ ਕੋਈ ਵੀ ਜ਼ਿੰਦਗੀ ਨਾਸ਼ ਹੋਵੇ। ਇਸ ਲਈ ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਿੱਚ ਬਣੇ ਰਹਿਣਾ ਚਾਹੀਦਾ ਆ, ਸਾਨੂੰ ਖੁਦਾ ਦੇ ਨਾਲ ਜੁੜੇ ਰਹਿਣਾ ਚਾਹੀਦਾ ਆ। ਪਰਮੇਸ਼ਰ ਬਹੁਤ ਮਹਾਨ ਪਰਮੇਸ਼ਰ ਆ, ਉਹਦੀ ਦਇਆ ਜਿਹੜੀ ਆ ਆਕਾਸ਼ਾਂ ਤੋਂ ਵੀ ਉੱਪਰ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਨਾਲ ਜੁੜੇ ਰਹਿੰਦੇ ਹਾਂ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਸਾਡੀ ਜਿਹੜੀ ਜ਼ਿੰਦਗੀ ਆ ਉਹ ਬਹਾਲ ਹੁੰਦੀ ਆ। ਪਰਮੇਸ਼ਰ ਦੇ ਅੱਗੇ ਆਪਣੇ ਮਸਲੇ ਰੱਖੋ, ਪਰਮੇਸ਼ਰ ਨੂੰ ਸਾਰੀਆਂ ਆਪਣੀਆਂ ਚਿੰਤਾ ਦੱਸੋ, ਪਰਮੇਸ਼ਰ ਦੇ ਅੱਗੇ ਹੀ ਆਪਣੇ ਦੁੱਖ ਨੂੰ ਰੱਖੋ, ਕਿਉਂਕਿ ਪਰਮੇਸ਼ਰ ਤੋਂ ਬਗੈਰ ਕੋਈ ਵੀ ਸਾਡੇ ਮਸਲੇ ਦਾ ਹੱਲ ਨਹੀਂ ਕਰ ਸਕਦਾ। ਮੇਰੇ ਅਜ਼ੀਜ਼ੋ, ਕਿਸੇ ਇਨਸਾਨ ਦੇ ਅੱਗੇ ਸਾਨੂੰ ਆਪਣਾ ਮਸਲਾ ਰੱਖਣ ਦੀ ਜ਼ਰੂਰਤ ਨਹੀਂ, ਕਿਉਂਕਿ ਕੋਈ ਇਨਸਾਨ ਕਦੀ ਕਿਸੇ ਦੀ ਮਦਦ ਨਹੀਂ ਕਰ ਸਕਦਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਮਦਦਗਾਰ ਪਰਮੇਸ਼ਰ ਆ, ਉਹ ਹਮੇਸ਼ਾ ਤਤਪਰ ਤੇ ਖੜ੍ਹਾ ਰਹਿੰਦਾ ਸਾਡੀ ਮਦਦ ਲਈ। ਪਰਮੇਸ਼ਰ ਦਾ ਧੰਨਵਾਦ ਕਰਦੇ ਹੋਏ ਉਹਦੇ ਯਤਨ ਦੇ ਵਿੱਚ, ਯਤਨ ਦੇ ਨਾਲ ਪ੍ਰਭੂ ਨੂੰ ਭਾਲੋ, ਕਿਉਂਕਿ ਜਿਹੜੇ ਪ੍ਰਭੂ ਨੂੰ ਭਾਲਦੇ ਆ, ਉਹ ਕਹਿੰਦਾ, "ਮੈਨੂੰ ਤਦ ਤੱਕ ਭਾਲੋ ਜਦ ਤੱਕ ਮੈਂ ਲੱਭ ਨਹੀਂ ਪੈਂਦਾ, ਤਦ ਤੱਕ ਖੋਜੋ ਜਦ ਤੱਕ ਮੈਂ ਤੁਹਾਨੂੰ ਮਿਲ ਨਹੀਂ ਜਾਂਦਾ।" ਮੇਰੇ ਅਜ਼ੀਜ਼ੋ, ਸਾਨੂੰ ਜ਼ਰੂਰਤ ਹੈ ਆਪਣੀਆਂ ਜ਼ਿੰਦਗੀਆਂ ਨੂੰ ਅੱਜ ਬਦਲਣ ਦੀ, ਇਸ ਵਚਨ ਦੇ ਨਾਲ ਆਪਣੀਆਂ ਜ਼ਿੰਦਗੀਆਂ ਨੂੰ ਢਾਲਣ ਦੀ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਮੋਬਾਈਲ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਨਾ ਚਾਹੀਦਾ, ਆਪਣੇ ਕੰਮ ਲਈ ਯੂਜ਼ ਕਰਨਾ ਚਾਹੀਦਾ ਵਾ, ਨਾ ਕਿ ਇਹਦੇ ਤੇ ਸਾਨੂੰ ਗਲਤ ਗਲਤ ਵੀਡੀਓ। ਅਗਰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਆ, ਇਸ ਮੋਬਾਈਲ ਦੇ ਰਾਹੀਂ ਕਾਫੀ ਵਿਗੜ ਰਹੀ ਆ। ਮੇਰੇ ਅਜ਼ੀਜ਼ੋ, ਸਾਨੂੰ ਇਹ ਮੋਬਾਈਲ ਗਲਤ ਨਹੀਂ ਗਾ, ਪਰ ਹਾਂ, ਜੋ ਇਸ ਦੇ ਉੱਤੇ ਗਲਤ ਵੀਡੀਓ, ਜੋ ਗਲਤ ਚੀਜ਼ਾਂ ਅਸੀਂ ਦੇਖਦੇ ਆ, ਉਹ ਗਲਤ ਆ। ਮੇਰੇ ਅਜ਼ੀਜ਼ੋ, ਕੋਈ ਵੀ ਚੀਜ਼ ਆ, ਅਗਰ ਅਸੀਂ ਉਹਨੂੰ ਹੱਦ ਤੋਂ ਵੱਧ ਉਹਦਾ ਇਸਤੇਮਾਲ ਕਰਾਂਗੇ ਤਾਂ ਉਹ ਇੱਕ ਸਾਡੇ ਲਈ ਮੂਰਤੀ ਪੂਜਾ ਹੀ ਹੋ ਜਾਂਦੀ ਆ। ਮੈਂ ਅੱਜ ਦੀ ਜਨਰੇਸ਼ਨ ਨੂੰ ਦੱਸਣਾ ਚਾਹੁੰਦੀ ਆ ਕਿ ਤੁਸੀਂ ਪਰਮੇਸ਼ਰ ਦੇ ਵਿੱਚ ਵਧੋ, ਖੁਦਾ ਦੇ ਵਿੱਚ ਵਧਦੇ ਜਾਵੋ। ਪਰਮੇਸ਼ਰ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਲਵੰਤ ਕਰੇ, ਤੁਹਾਨੂੰ ਫਲਵੰਤ ਕਰੇ ਔਰ ਹਮੇਸ਼ਾ ਖੁਦਾ ਦੀ ਅਧੀਨਗੀ ਦੇ ਵਿੱਚ ਰਹਵੋ, ਉਹਦੇ ਡਰ ਦੇ ਵਿੱਚ ਰਹਵੋ ਅੱਜ ਕੱਲ੍ਹ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਇਹ ਵੀ ਲਿਖਿਆ ਹੋਇਆ ਆ, ਕਹਿੰਦਾ, "ਹੇ ਜਵਾਨ, ਆਪਣੀ ਜਵਾਨੀ ਵੇਲੇ ਆਪਣੇ ਕਰਤਾਰ ਨੂੰ ਚੇਤੇ ਕਰ।" ਜਦੋਂ ਅਸੀਂ ਜਵਾਨੀ ਪਰਮੇਸ਼ਰ ਨੂੰ ਦਿੰਦੇ ਹਾਂ ਤਾਂ ਉਹ ਬਹੁਤ ਹੀ ਸਾਨੂੰ ਮਤਲਬ ਵੱਡੀਆਂ ਬਰਕਤਾਂ ਦੇ ਨਾਲ ਨਿਵਾਜ਼ਦਾ। ਮੇਰੇ ਅਜ਼ੀਜ਼ੋ, ਸਾਨੂੰ ਜਵਾਨੀ ਵਿੱਚ ਜ਼ਰੂਰਤ ਆ। ਔਰ ਬੁਢੇਪੇ 'ਚ ਤਾਂ ਹਰ ਕੋਈ ਨਾਂ ਲੈਂਦਾ ਆ, ਪਰ ਜਵਾਨੀ ਵਿੱਚ ਕੋਈ ਪਰਮੇਸ਼ਰ ਦੇ ਕੋਲ ਨਹੀਂ ਆਉਂਦਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਦੱਸਦਾ ਆ, ਆਪਣੀ ਜਵਾਨੀ ਵਿੱਚ ਆਪਣੇ ਕਰਤਾਰ ਨੂੰ ਚੇਤੇ ਕਰ। ਮੈਂ ਆਪਣੇ ਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਪ੍ਰਭੂ ਦੇ ਵਿੱਚ ਵਧੋ, ਪ੍ਰਭੂ ਦੇ ਵਿੱਚ ਫਲਵੰਤ ਹੁੰਦੇ ਜਾਓ, ਵਧਦੇ ਜਾਓ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਵਧਦੇ ਹਾਂ ਤਾਂ ਪਰਮੇਸ਼ਰ ਸਾਡੇ ਲਈ ਤਮਾਮ ਰਸਤਿਆਂ ਨੂੰ ਖੋਲ੍ਹਦਾ ਆ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ ਹਮੇਸ਼ਾ ਵਧਦੇ ਜਾਵੋ, ਵਚਨ ਵਿੱਚ ਵਧਦੇ ਜਾਵੋ। ਅਗਰ ਵਚਨ ਵਿੱਚ ਵਧਦੇ ਜਾਓਗੇ ਤਾਂ ਆਤਮਿਕ ਉੱਨਤੀ ਵਿੱਚ ਜਦੋਂ ਵਧੋਗੇ ਤਾਂ ਪਰਮੇਸ਼ਰ ਤੁਹਾਨੂੰ ਦੁਨਿਆਵੀ ਤਰੱਕੀ ਵਿੱਚ ਵੀ ਬਹੁਤ ਵਧਾਵੇਗਾ। ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਸੋ ਮੈਂ ਤੁਹਾਡੇ ਲਈ ਇੱਕ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਖੁਦਾ ਦਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪਿਤਾ ਪਰਮੇਸ਼ਰ, ਇਹ ਵਚਨ ਜਿੰਨੇ ਵੀ ਤੇਰੇ ਬੱਚੇ ਸੁਣਨ, ਉਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਫਲ ਲੈ ਕੇ ਆਵੇ ਔਰ ਉਹਨਾਂ ਬੱਚਿਆਂ ਦੀ ਜ਼ਿੰਦਗੀ ਵਿੱਚ ਖੁਦਾਵੰਦਾ ਪਿਤਾ ਹਰ ਆਸ਼ੀਸ਼ ਨੂੰ ਲੈ ਕੇ ਆਵੇ। ਖੁਦਾਵੰਦਾ ਪਿਤਾ ਪਰਮੇਸ਼ਰ, ਇਸ ਪ੍ਰਾਰਥਨਾ ਨੂੰ ਜੋ ਵੀ ਮੇਰਾ ਭਰਾ, ਮੇਰੀ ਭੈਣ, ਮੇਰੇ ਬੱਚੇ ਸੁਣ ਰਹੇ ਆ, ਪਿਤਾ ਪਰਮੇਸ਼ਰ, ਉਹਨਾਂ ਬੱਚਿਆਂ ਦੀ ਜ਼ਿੰਦਗੀ ਵਿੱਚ, ਉਹਨਾਂ ਭੈਣ ਭਰਾਵਾਂ ਦੀ ਜ਼ਿੰਦਗੀ ਵਿੱਚ ਵੱਡੀ ਬਹਾਲੀ ਨੂੰ ਲੈ ਕੇ ਆਵੇ। ਖੁਦਾਵੰਦਾ ਪਿਤਾ ਪਰਮੇਸ਼ਰ, ਜਿਹੜੇ ਬੇ ਔਲਾਦ ਆ, ਉਹਨਾਂ ਨੂੰ ਔਲਾਦ ਦੀ ਆਸ਼ੀਸ਼ ਦੇ, ਜਿਹੜੇ ਬੇਘਰ ਆ, ਉਹਨਾਂ ਨੂੰ ਘਰ ਦੀ ਆਸ਼ੀਸ਼ ਦੇ, ਜਿਹੜੇ ਕਰਜ਼ਿਆਂ ਦੇ ਬੋਝ ਥੱਲੇ ਦੱਬੇ ਆ, ਉਹਨਾਂ ਨੂੰ ਕਰਜ਼ਿਆਂ ਤੋਂ ਆਜ਼ਾਦ ਕਰ, ਕਿਉਂਕਿ ਆਜ਼ਾਦੀ ਸਿਰਫ ਤੇਰੇ ਕੋਲ ਆ। ਜਿੱਥੇ ਤੇਰਾ ਆਤਮਾ ਆ, ਉੱਥੇ ਹੀ ਆਜ਼ਾਦੀ ਆ। ਪਿਤਾ, ਇਹ ਤੇਰੇ ਬੱਚੇ ਆ, ਤੇਰੇ ਅਧੀਨ ਰਹਿਣ ਵਾਲੇ ਆ, ਤੈਨੂੰ ਪਿਆਰ ਕਰਦੇ ਆ ਪਿਤਾ। ਔਰ ਪਿਤਾ ਪਰਮੇਸ਼ਰ, ਇਹਨਾਂ ਬੱਚਿਆਂ ਦੀ ਹਰ ਖੁਸ਼ੀ ਨੂੰ, ਹਰ ਵਿਸ਼ਿਜ਼ ਨੂੰ ਪੂਰਿਆਂ ਕਰ ਪਿਤਾ ਪਰਮੇਸ਼ਰ। ਇਹ ਬੱਚੇ ਆਪਣੀ ਜ਼ਿੰਦਗੀ ਦੀ ਹਰ ਸਕਸੈਸ ਨੂੰ ਹਾਸਲ ਕਰਨ ਪਿਤਾ ਪਰਮੇਸ਼ਰ। ਖੁਦਾਵੰਦਾ ਪਿਤਾ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਤਮਾਮ ਖੁਸ਼ੀਆਂ ਨੂੰ। ਇਹ ਨਵਾਂ ਸਾਲ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਇਹਨਾਂ ਦੀ ਹਰ ਵਿਸ਼ਿਜ਼ ਨੂੰ ਪੂਰੀਆਂ ਕਰਨ ਵਾਲਾ ਆਵੇ ਪਿਤਾ ਪਰਮੇਸ਼ਰ। ਖੁਦਾਵੰਦਾ ਪਿਤਾ, ਇਹ ਬੱਚੇ ਤੇਰੇ ਨਾਮ ਦੇ ਵਿੱਚ ਵਧਦੇ ਜਾਣ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਸੋ ਮੇਰੇ ਅਜ਼ੀਜ਼ੋ, ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਡੀ ਜ਼ਿੰਦਗੀ ਨੂੰ ਬਹਾਲ ਕਰੇ, ਪਰਮੇਸ਼ਰ ਤੁਹਾਡੀ ਜ਼ਿੰਦਗੀ ਨੂੰ ਫਲਵੰਤ ਕਰੇ ਔਰ ਤੁਸੀਂ ਖੁਦਾ ਦੇ ਵਿੱਚ ਔਰ ਦੁਨਿਆਵੀ ਤਰੱਕੀ ਦੇ ਵਿੱਚ ਵੀ ਵਧਦੇ ਜਾਓ। ਧੰਨਵਾਦ।